ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਬੱਚੇ ਵਾਲੀਆਂ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਗੱਭਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਬਾਬਾ ਜੀ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529839275।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰ ਲਈਏ।
ਹਾਂਜੀ, ਇੱਥੋਂ ਕਰ ਲਓ।
ਆ ਜੇ ਬੱਚਾ ਇਹਦਾ, ਕਿੰਨਾ ਜੇ ਇਹਦੇ ਕੋਲ ਦੁੱਧ?
ਹਾਂਜੀ। ਇੱਕ ਦੁੱਧ ਹਰਪ੍ਰੀਤ ਜੀ 11-12 ਕਿਲੋ ਜੀ, ਆਪਾਂ ਗਰੰਟੀ ਦੇਵਾਂਗੇ 10 ਕਿਲੋ ਦੀ।
ਅੱਛਾ, ਜਿਹੜਾ ਬਿਲਕੁਲ ਚਵਾ ਕੇ ਦੋਗੇ ਜਿਹੜਾ।
ਹਾਂਜੀ, 10 ਕਿਲੋ ਠੰਡਾ ਕਰਕੇ ਮਿਣ ਕੇ ਖੜੇ ਵੀਰ ਭਰਾ ਆਪਣੇ ਘਰ। ਮੈਂ ਨਾ ਚਵਾ ਕੇ ਦੇਵਾਂਗੇ, ਭਾਵੇਂ ਚਾਰ ਡੰਗ ਮਿਲਦਾ ਰਹੇ ਸਾਡੇ ਘਰ।
ਠੀਕ ਹੈ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ?
ਸੂਈ ਨੂੰ ਇਹੋ ਹੀ ਕੋਈ 15 ਕੁ ਦਿਨ ਹੋ ਗਏ ਜੇ।
ਤੋਰੋ ਹਾਂ ਫਿਰ ਇਹਨੂੰ। ਦੁੱਧ ਮੌਕੇ ਤੇ ਜਿਹੜਾ ਪੱਕਾ ਇਹਦੇ ਕੋਲ 10 ਕਿਲੋ ਦੱਸਦੇ ਆ। ਲੈ ਵੀ ਜੀ, ਬਾਕੀ ਤੁਸੀਂ ਅੱਗੇ ਚਵਾ ਕੇ ਖੜਨਾ ਆਪਣਾ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਉਸ ਤਰ੍ਹਾਂ ਵੀ ਠੰਡੀ ਧੀਰੀ ਹੈ।
ਬਾਕੀ ਠੰਡੀ ਧੀਰੀ
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਜੀ ਕਰਦਾ 50,000 ਹੀ ਕਰੀ ਜਾਈਏ।
ਜੇ ਮੁੱਲ ਕਰਨਾ ਤਾਂ ਫਿਰ ਭਾਵੇਂ ਲੱਖ ਕਰੀ ਜਾਓ, ਤੇ ਕਿਹੜੀ ਗੱਲ ਆ।
ਹਰਪ੍ਰੀਤ ਜੀ ਮੁੱਲ 40,000 ਕਰਾਂਗੇ, 36,000 ਦੀ ਵੱਛੀ ਦੇ ਦਾਂਗੇ।
ਅੱਛਾ, 36,000 ਦੀ ਦੇ ਦੋਗੇ, ਬਾਕੀ ਵਿੱਚੋਂ ਕਰ ਦੋਗੇ ਮਾਨਤਾਨ ਹੋਰ?
ਹਾਂਜੀ। ਤੁਸੀਂ ਦੱਸ ਦਿਓ ਕਿੰਨਾ ਕਰ ਦਈਏ, ਤੁਸੀਂ ਦੱਸਣਾ।
ਕਿੰਨਾ ਕਰ ਦਈਏ? 34 ਦੀ ਦੇ ਦਈਏ?
ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ। ਤੇ
ਹਾਂਜੀ, ਬਾਕੀ ਪਹਿਲਣ ਵੱਛੀ ਹੈ, ਰੰਗ ਬਾਜ ਤੁਹਾਨੂੰ ਪਤਾ ਮਿਲਦੀਆਂ ਨਹੀਂ ਆਪਾਂ ਡੰਗਰ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਬਾਕੀ
ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਮਾਨਤਾਨ ਕਰਾਂਗੇ ਜਿੰਨਾ ਵੀ ਹੋਊਗਾ।
ਮਾਨਤਾਨ ਮੌਕੇ ਤੇ ਹੋਊਗਾ ਜ਼ਰੂਰ।
ਹਾਂਜੀ।
ਤੇ ਹੁਣ ਅੱਗੇ ਆਪਣੇ ਕੋਲ ਦੂਸਰੇ ਨੰਬਰ ਤੇ ਇਹਦਾ ਬੱਚਾ ਜੇ।
ਹਾਂਜੀ।
ਠੀਕ ਹੈ। ਇਹਦੇ ਕੋਲ ਕਿੰਨਾ ਹੈ ਦੁੱਧ
ਇਹ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ 14-15 ਕਿਲੋ।
ਹੈਗਾ? ਬਿਲਕੁਲ ਤਿਆਰ।
ਮੈਂ ਨਾ ਲੀਟਰ ਵਾਲਾ।
ਅੱਛਾ, ਦੋ ਟਾਈਮ ਘਰੇ ਚਵਾ ਕੇ ਦੋਗੇ।
ਹਾਂਜੀ। ਮੈਂ ਨਾ ਭਾਵੇਂ ਚਾਰ ਡੰਗ ਕੋਈ ਮਿਲਦਾ ਰਹੇ।
ਤੋਰੋ ਹਾਂ ਫਿਰ ਇਹਨਾਂ ਨੂੰ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਉਹਨਾਂ ਦੇ ਤੁਸੀਂ ਆਪਣੀ ਤਸੱਲੀ ਆਪ ਕਰਕੇ ਖੜਨੇ।
ਤੇ ਆਈ ਵੀ ਹੋਣੀ ਆ, ਵੇਖੋ ਨੱਥ ਨੁੱਥ ਵੀ ਨਹੀਂ ਸਗੋਂ ਲਾਈ ਹੈ।
ਅਜੇ ਇਹਦੀ ਨੱਥ ਵੀ ਨਹੀਂ ਕੱਢੀ, ਅਜੇ ਪਿੱਛੋਂ ਹੀ ਆਈ ਜੇ ਤਰ੍ਹਾਂ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਵੀਡੀਓ 'ਚ ਚਵਾਈ ਕਰਕੇ ਨਹੀਂ ਬਣਾਉਣੀ ਹੁੰਦੀ। ਚਵਾਈ ਤੁਸੀਂ ਆਪ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਨੀ ਹੁੰਦੀ। ਜਿੰਨਾ ਵੀਡੀਓ 'ਚ ਦੁੱਧ ਦੱਸਿਆ ਹੁੰਦਾ, ਜੇ ਓਨਾ ਨਿਕਲ ਆਵੇ ਤੇ ਲੈ ਜਾਓ, ਨਹੀਂ ਨਿਕਲੇ ਤੇ ਰਹਿਣ ਦਿਓ।
ਬਾਕੀ ਆਹ ਦੇਖ ਸਕਦੇ ਜੀ। ਤੇ ਇਹਦਾ ਕੀ ਰੱਖੀਏ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਜੀ 50,000 ਕਰਦੇ ਜੀ, 45,000 ਦੀ ਵੱਛੀ ਦੇ ਦਾਂਗੇ।
ਅੱਛਾ, 45,000 ਦੀ ਹੈਗੀ ਵਿੱਚੋਂ ਗੁੰਜਾਇਸ਼ ਕੋਈ?
ਹਾਂਜੀ, ਦੱਸ ਦਿਓ ਤੁਸੀਂ, ਦੱਸ ਦਿਓ।
ਕਿੰਨਾ ਕਿੰਨਾ ਕਰ ਦਈਏ? 2000 ਕਰ ਦਈਏ?
ਕਰਦੀ ਹਰਪ੍ਰੀਤ ਜੀ, ਕੋਈ ਦੇ ਦਾਂਗੇ, ਦੇ ਦਾਂਗੇ।
43,000 ਦੀ ਦੇ ਦੋਗੇ? ਮੌਕੇ ਤੇ ਹੋਰ ਕਰ ਦੋਗੇ?
ਕੋਈ ਨਹੀਂ ਹਰਪ੍ਰੀਤ ਜੀ, ਕੋਈ ਫੋਨ ਲਾ ਵੀਰ ਭਰਾ, ਦੇ ਦਾਂਗੇ, ਮੋੜਨਾ ਨਹੀਂ ਕਿਸੇ ਨੂੰ, ਜਿੱਦਾਂ ਕੋਈ ਕਹੂ ਉਦਾਂ ਹੀ ਕਰ ਦਾਂਗੇ।
ਮਤਲਬ ਮੋੜਨਾ ਨਹੀਂ ਕਿਸੇ ਨੂੰ ਕਿ। ਤੇ ਪੱਕਾ ਦੁੱਧ ਕਿੰਨਾ ਦੱਸਿਆ ਜੀ ਇਹਦੇ ਕੋਲ?
ਪੱਕਾ ਹਰਪ੍ਰੀਤ ਜੀ ਕੋਲ ਦੁੱਧ ਹੋਊਗਾ 15 ਕਿਲੋ ਕਹਿੰਦੇ, 14 ਕਿਲੋ ਹੋਊਗਾ, ਭਾਵੇਂ ਦੋ ਡੰਗ ਮਿਲਦਾ ਰਹੇ 14 ਕਿਲੋ ਪੱਕਾ ਲੀਟਰ ਵਾਲਾ।
14 ਲੀਟਰ ਜਿਹੜਾ ਪੱਕਾ ਚਵਾ ਕੇ ਦੋਗੇ। ਠੀਕ ਹੈ।
ਹਾਂਜੀ, ਆਹ ਬੱਚੇ ਤੋਂ ਬਿਨਾਂ ਇਹਨੇ ਹਰਪ੍ਰੀਤ ਜੀ ਡੇਢ ਕੁ ਮਹੀਨਾ ਘੱਟ ਸੂਈ ਆ, ਡੇਢ ਮਹੀਨਾ ਘੱਟ ਸੂਈ ਆ।
ਤੇ ਆਹ ਬੱਚੇ ਤੋਂ ਬਿਨਾਂ ਆ ਗਈ ਹੈ ਨਾ? ਅੱਛਾ, 1.5 ਮਹੀਨਾ ਘੱਟ ਸੂਪੀ ਹੈ।
ਬਾਕੀ ਵੱਛੀ ਬੋਦੀ ਬਾਦੀ ਵਾਲੀ ਆ, ਆਈ ਜਾਂਦੀ ਆ ਦੁੱਧ ਤੇ, ਜਿਉਂ ਜਿਉਂ ਦਿਨ ਲਾਗੇ ਆਈ ਜਾਂਦੇ, ਆਈ ਜਾਂਦੀ ਦੁੱਧ ਤੇ।
ਠੀਕ ਹੈ, ਠੀਕ। ਅੱਛਾ, ਤੇ ਦੁੱਧ ਕਿੰਨਾ ਉਤਰਾ ਹੋਣੇ ਇਹਦੇ ਕੋਲ?
ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ ਲੀਟਰ ਵਾਲਾ 7 ਕਿਲੋ ਹੋਊਗਾ, 7 ਕਿਲੋ ਹੈਗਾ।
7 ਕਿੱਲੋ ਹੈਗਾ ਦੁੱਧ। ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਇਹ ਜਿਹੜਾ ਕਹਿੰਦੇ ਵੀ ਇਹ ਘੱਟ ਸੂਪੀ ਆ, 1.5 ਮਹੀਨਾ ਹੀ। ਬਾਕੀ ਜਿਹੜਾ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਇਹ ਆ ਕਿ ਗਰਮੀਆਂ ਜਿਹੜਾ ਦੁੱਧ ਚਵਾਈ ਜਾਊਗੀ, ਘਰ ਦਾ ਸਾਰੀ ਜਾਊਗੀ। ਬਾਕੀ ਤੁਸੀਂ ਆਪਣੀ ਸਮਝ ਨਾ ਖੜਨੀ। ਤੇ ਇਹਦਾ ਮੁੱਲ ਕੀ ਵੀਰ ਜੀ ਫਿਰ?
ਮੁੱਲ ਤੇ ਹਰਪ੍ਰੀਤ ਜੀ ਰੰਗ ਬਾਜ ਆ, ਵੱਛੀ ਬੋਦੀ ਵਾਲੀ ਵਹਿੜ ਆ।
ਠੀਕ ਹੈ।
ਮੁੱਲ ਤੇ ਜੀ ਕਰਦਾ 25,000 ਕਰੀ ਜਾਈਏ, ਬਾਕੀ 20,000 ਦੀ ਦੇ ਦਾਂਗੇ, ਤੁਸੀਂ ਦੱਸ ਦਿਓ।
ਅੱਛਾ, ਪਰ ਦੇਣੀ ਕਿੰਨੇ ਦੀ? 20,000 ਦੀ ਦੇ ਦੋਗੇ?
ਹਾਂਜੀ,
ਕਿੰਨੇ ਵਿੱਚੋਂ ਕਰ ਦੋਗੇ? 1000 ਹੋਰ ਕਰ ਦੋਗੇ?
2000 ਕਰ ਦਾਂਗੇ।
ਅੱਛਾ, 18,000 ਦੀ ਦੇ ਦੋਗੇ ਵੀ।
ਹਾਂਜੀ, ਹੋਰ 1000 ਕਰ ਦਾਂਗੇ, 17,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ 7 ਕਿਲੋ ਹੈਗਾ, ਦੁੱਧ 12-13 ਕਿਲੋ ਕਰੂਗੀ, ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਨਾ, ਤੁਹਾਨੂੰ ਪਤਾ ਜਿਉਂ ਜਿਉਂ ਦਿਨ ਲੱਗੇ ਆਉਣੇ ਉਵੇਂ ਇਹਨੇ ਸੱਜਰ ਹੋਣਾ।
ਤੇ ਦੁੱਧ 7 ਕਿਲੋ ਘਰੋਂ ਚਵਾ ਕੇ ਦੋਗੇ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਹੁਣ ਇੱਕ ਆ ਜਿਹੜੀ ਗੱਭਣ ਆ ਗਈ ਆਪਣੇ ਕੋਲ ਐਂਡ ਤੇ, ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਉਧਰ ਠੰਡੀ ਧੀਰੀ ਵੀਰ ਜੀ ਆ?
ਮੈਂ ਨਾ ਠੰਡੀ ਧੀਰੀ ਪੂਰੀ ਤੇ ਉਹਦੇ ਕੈਮਰੇ ਤੋਂ ਮਾੜਾ ਜਿਹਾ ਡਰਦੀ, ਹੋਰ ਨਹੀਂ ਕੋਈ ਗੱਲ।
ਠੀਕ,
ਆ ਵੇਖੋ ਠੰਡੀ ਧੀਰੀ।
ਠੀਕ ਹੈ। ਉਹ ਤਰ੍ਹਾਂ ਦੇਖ ਸਕਦੇ ਠੰਡੀ ਧੀਰੀ ਆ, ਕੋਈ ਏਡੀ ਗੱਲ ਨਹੀਂ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਘਰ ਵਾਲੇ ਤੇ ਕਹਿੰਦੇ ਸੀ 15-16 ਕਿਲੋ ਚੋਇਆ ਵਾ, ਬਾਕੀ ਚਲੋ ਜਿੱਡੇ ਕੁ ਜੋਗੀ ਹੈਗੀ ਆ 14-15 ਕਿਲੋ ਚਵਾਊਗੀ।
ਅੱਛਾ, ਚਲੋ ਤੋਰੋ ਹਾਂ ਫਿਰ।
ਬਾਕੀ ਦੁੱਧ ਵੀ ਇਹਦਾ ਤੁਹਾਨੂੰ ਪਤਾ ਮਈਆਂ।
ਬਾਕੀ ਆਉਣ ਵੀ ਗਾੜੀ ਗਰਮੀ ਦਈ ਆ,
ਹਾਂਜੀ,
ਹੈਗੀ ਵੀ ਜਰਸੀ ਕ੍ਰੋਸ ਚ ਆ ਜਿਹੜੀ ਹੈ, ਫੈਟ ਚੰਗੀ ਆਈ ਜਾਊਗੀ ਇਹਦੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ 40,000 ਕਰਦੇ ਜੀ।
ਅੱਛਾ।
ਹਾਂਜੀ, ਤੁਸੀਂ ਦੱਸ ਦਿਓ ਬਾਕੀ।
ਤੇ ਵਿੱਚੋਂ ਮਾਣ ਤਾਨ?
ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ।
ਤੁਸੀਂ ਦੱਸਣਾ।
38 ਦੀ ਦੇ ਦਈਏ?
ਪੰਜ ਹੀ ਰੱਖ।
ਅੱਛਾ, 35,000 ਦੀ।
35,000 ਦੀ ਦੇ ਦਈਏ।
ਠੀਕ ਹੈ ਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਦੇ ਦੇਵਾਂਗੇ, ਕੋਈ ਨਹੀਂ ਕਿਸੇ ਨੂੰ ਮੋੜਦੇ ਨਹੀਂ।
ਮਾਣ ਤਾਨ ਹੋਣਗੇ ਸਾਰੀਆਂ ਚੋਂ।
ਮਾਣ ਤਾਨ ਹੋਣਗੇ, ਮਾਲ ਮੁੱਲ ਲਾਵੇ, ਜਿੰਨਾ ਕੁ ਮਾਲ ਹੈਗਾ ਉਹ ਮੁੱਲ ਲਾਵੇ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਕੋਈ ਸਾਡੇ ਘਰ ਆਵੇ, ਚਾਰ ਡੰਗ ਪੰਜ ਡੰਗ ਚੋ ਕੇ ਖੜੇ।
ਤੁਹਾਡੇ ਘਰੋਂ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਬਾਕੀ ਕੋਈ ਵੀਰ, ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ, ਕੋਈ ਆਵੇ ਇੱਥੇ ਆਪਣੀ ਤਸੱਲੀ ਕਰਕੇ ਫਿਰ ਹੀ ਖੜੇ ਜੀ।